ਹਾਲ ਜੇ ਬਜ਼ੁਰਗਾਂ ਦੇ। ਆਹ ਰਿਕਸ਼ੇ ਦੀ ਹਾਲਤ ਵੇਖ ਲਓ ਤੁਸੀਂ, ਟੁੱਟਾ ਹੋਇਆ ਰਿਕਸ਼ਾ, ਮੇਰੇ ਖਿਆਲ ਨਾਲ ਕਿੰਨਾ ਹੀ ਪੁਰਾਣਾ ਹੋਣਾ। ਆਹ ਲੈ ਕੇ ਬਜ਼ੁਰਗ ਘੁੰਮਦਾ। ਇਹਨੇ ਮੰਗਣਾ ਨਹੀਂ, ਇਹਨਾਂ ਬਜ਼ੁਰਗਾਂ ਨੇ ਦਸਤਾਰ ਬੰਨ੍ਹੀ ਹੈ, ਮੰਗਦੇ ਨਹੀਂ ਇਹ। ਤੇ ਪਰ ਇਹ ਮੰਗਦੇ ਨਹੀਂ, ਇਸ ਕਰਕੇ ਸਾਨੂੰ ਦਿਖਦੇ ਨਹੀਂ। ਆਹ ਗੱਡੀਆਂ ਜਾ ਰਹੀਆਂ, ਪਰ ਆਹ ਸਾਡੇ ਜਿਹੜੇ ਬਜ਼ੁਰਗ ਆ ਨਾ, ਵੱਡੀਆਂ ਵੱਡੀਆਂ ਉਮਰਾਂ ਦੇ, ਇਹ ਦਿਖਦੇ ਨਹੀਂ ਇਹਨਾਂ ਨੂੰ, ਕਿਸੇ ਨੂੰ ਨਹੀਂ ਦਿਖਣਾ ਹੈ। ਬਾਬਾ ਜੀ, ਗਰਮੀ ਕਿੰਨੀ ਹੋ ਗਈ ਆ? ਹੈਂ, ਤੁਸੀਂ ਬੈਠੇ ਉੱਥੇ ਗਰਮੀ 'ਚ?
ਗਰਮੀ 'ਚ ਫਿਰ ਹੁਣ ਕੀ ਕਰੀਏ?
ਇੰਨਾ ਮਾੜਾ ਰਿਕਸ਼ਾ ਸਾਰਾ ਹੀ ਇੱਕ ਟੁੱਟਾ, ਆਪਣਾ ਕਿ ਕਿਰਾਏ ਤੇ ਆ?
ਟੁੱਟ ਗਿਆ ਜੀ, ਵੱਜ ਗਿਆ।
ਵੱਜ ਗਿਆ। ਲੋਕ ਵੀ ਬੜੀ ਤੇਜ਼ ਜਾਂਦੇ ਆ।
ਹਾਂਜੀ।
ਸੱਟ ਸੁੱਟ ਨਹੀਂ ਲੱਗੀ ਤੇ?
ਨਹੀਂ, ਬਚਾਅ ਹੋ ਗਿਆ।
ਬਚਾਅ ਹੋ ਗਿਆ ਜੀ। ਹਾਂ ਹਾਂ। ਉਮਰ ਕਿੰਨੀ ਹੈ?
ਹਾਂਜੀ?
ਉਮਰ ਕਿੰਨੀ ਹੈ?
ਉਮਰ 60 ਕੁ ਦਾ।
60 ਸਾਲ। ਮੁੜ ਕੇ ਠੀਕ ਨਹੀਂ ਹੋਇਆ?
ਉਹ ਤੁਹਾਨੂੰ ਪਤਾ ਮਹਿੰਗਾਈ ਆ, ਕਾਰੋਬਾਰ ਵੀ ਇਸੇ ਤਰ੍ਹਾਂ ਹੀ ਆ।
ਨਵਾਂ ਬਾਅਦ ਚੋਂ ਲਿਆ ਨਹੀਂ ਗਿਆ।
ਨਾ।
ਬਹੁਤਾ ਹੀ ਖਰਾਬ ਆ, ਸਾਰਾ ਹੀ ਨਿਕਲਿਆ ਆ। ਕਿੰਨੀ ਮੈਂ ਕਮਾ ਲੈਂਦੇ ਰੋਜ਼ ਤੇ ਬਾਬਾ ਜੀ?
ਉਹ ਵੇਖੋ ਜੀ, ਇਹਦੇ ਕੰਮ ਲੱਗੇ ਦੀ ਗੱਲ ਆ।
ਅੱਛਾ।
100 ਬਣ ਜੇ, 50 ਬਣ ਜਾਣ, 150 ਬਣ ਜਾ, ਨਾ ਬਣ ਜਾ, ਬਹਿ ਕੇ ਆ ਜਾਓ। ਖੱਜਲ ਖਰਾਬ ਹੋ ਕੇ ਆ ਜਾਓ।
ਨਵਾਂ ਲਿਆ ਨਹੀਂ ਗਿਆ, ਹੈਂ? ਨਾਲੇ ਹਾਲਤ ਵੀ ਖਰਾਬ ਆ ਤੇ ਸਵਾਰੀ ਬਹਿੰਦੀ ਵੀ ਨਹੀਂ ਹੋਣੀ, ਸਵਾਰੀ ਨਹੀਂ ਬਹਿੰਦੀ।
ਇਹ ਹਾਲਤ ਵੇਖ ਕੇ ਕਈ ਫਿਰ ਬਹਿੰਦੇ ਨਹੀਂ ਕਿਤੇ।
ਕਈ ਬਹਿੰਦੇ ਨਹੀਂ ਆ।
ਫੇਰ ਜੇ ਛਿੱਟ ਕਣੀ ਹੋਵੇ, ਟੱਪ ਜਾਈਦਾ।
ਹਾਂ।
ਧੁੱਪ ਹੋਵੇ, ਫੇਰ ਟੱਪ ਜਾਈਦਾ। ਤੇ ਹੁਣ ਕੋਈ ਚੀਜ਼
ਮੈਂ ਹੁਣੇ ਵੇਖਣ ਡਿਆ ਤੇ ਵਾਹਵਾ ਚਿਰ ਹੋ ਗਿਆ ਤੁਹਾਨੂੰ, ਕੋਈ ਸਵਾਰੀ ਵੀ ਨਹੀਂ ਆਈ ਤੇ ਬੈਠੇ ਹੋਏ ਤੇ। ਜੇ ਨਵਾਂ ਰਿਕਸ਼ਾ ਮਿਲ ਜੇ ਤੇ ਉਹਦੇ ਨਾਲ ਕੰਮ ਤੁਹਾਡਾ ਵਧੀਆ ਹੋ ਜਾਊਗਾ, ਸੌਖਾ ਹੋ ਜਾਊਗਾ।
ਸਵਾਰੀ ਖੁਸ਼ ਹੋ ਕੇ ਬਹਿ ਜਾਏਗੀ।
ਖੁਸ਼ ਹੋ ਕੇ ਬੈਠੇਗੀ ਜੇ ਨਵਾਂ ਰਿਕਸ਼ਾ ਹੋਵੇ ਤਾਂ। ਫਿਰ ਮਤਲਬ 300-400 ਬਚੂਗਾ ਜੇ ਨਵਾਂ ਰਿਕਸ਼ਾ ਮਿਲ ਜੇ, ਹਨਾ?
ਚੱਲ ਜੂਗਾ ਕੰਮ।
ਇਸ ਤਰ੍ਹਾਂ ਦੇ ਰਿਕਸ਼ੇ।
ਸਵਾਰੀ ਬਵੇਗੀ।
ਤੁਸੀਂ ਇਹ ਗੱਲ ਤੁਸੀਂ ਗੁਰੂ ਰਾਮਦਾਸ ਪਾਤਸ਼ਾਹ ਨੂੰ ਕਿਉਂ ਨਹੀਂ ਆਖੀ ਕਿ ਮਹਾਰਾਜ ਮੈਨੂੰ ਰਿਕਸ਼ਾ ਲੈ ਕੇ ਦਿਓ? ਤੁਹਾਡਾ ਗੁਰੂ ਬੜਾ ਬੇਅੰਤ ਹੈ। ਤੁਸੀਂ ਕਿਹਾ ਉਹਨਾਂ ਨੂੰ, ਬਾਬਾ ਜੀ ਨੂੰ? ਹੈਂ?
ਮਹਾਰਾਜ ਜਦੋਂ ਜੀ ਕਰਦਾ ਉਦੋਂ ਗੁਰੂ ਰਾਮਦਾਸ ਸਰੋਵਰ ਤੇ ਮੱਥਾ ਮੁੱਥਾ ਟੇਕ ਆਈਦਾ।
ਨਹੀਂ।
ਇਸ਼ਨਾਨ ਕਰੀਦਾ।
ਮੇਰੀ ਉਹੀ ਬੇਨਤੀ ਨਾ ਕਿ ਤੁਸੀਂ ਇਹ ਗੱਲ ਗੁਰੂ ਰਾਮਦਾਸ ਪਾਤਸ਼ਾਹ ਨੂੰ ਕਹਿਣੀ ਸੀ ਨਾ ਕਿ ਬਾਬਾ ਜੀ, ਮੇਰਾ ਰਿਕਸ਼ਾ ਖਰਾਬ ਹੋ ਗਿਆ, ਮੈਨੂੰ ਨਵਾਂ ਰਿਕਸ਼ਾ ਦੇ ਦਿਓ। ਕਿਉਂਕਿ ਹੁਣ ਮੈਂ
ਕਹੀਦਾ ਤਾਂ ਹੈਗਾ ਜੀ, ਉਹਨਾਂ ਦੀ ਮੌਜ ਆ ਗਾੜੀ ਜੋ ਵੀ ਹੈਗਾ।
ਨਹੀਂ, ਤੁਸੀਂ ਕਿਹਾ ਨਹੀਂ ਹੋਣਾ। ਅਸੀਂ ਸਾਰਾ ਕੁਝ ਗੁਰੂ ਰਾਮਦਾਸ ਕੋਲ ਮੰਗੀਦਾ, ਫਿਰ ਤੁਸੀਂ ਕਿਉਂ ਨਹੀਂ ਮੰਗਿਆ? ਤੁਹਾਡਾ ਤਾਂ ਗੁਰੂ ਬੜਾ ਬੇਅੰਤ ਹੈ। ਅੱਜ ਸ਼ਾਮੀਂ ਜਾ ਕੇ ਨਾ ਗੁਰੂ ਰਾਮਦਾਸ ਪਾਤਸ਼ਾਹ ਜੀ ਅੱਗੇ ਬੇਨਤੀ ਕਰਿਓ।
ਅੱਛਾ।
ਕਿ ਮਹਾਰਾਜ ਗੁਰੂ ਰਾਮਦਾਸ ਪਾਤਸ਼ਾਹ ਜੀ, ਮੇਰਾ ਰਿਕਸ਼ਾ ਬੜਾ ਖਰਾਬ ਹੋ ਗਿਆ।
ਅੱਛਾ।
ਤੇ ਮੈਨੂੰ ਕਿਸੇ ਸਿੰਘ ਨੇ ਕਿਹਾ ਸੀ ਕਿ ਤੁਹਾਡੇ ਅੱਗੇ ਬੇਨਤੀ ਕਰਨੀ, ਤੇ ਮੈਂ ਅੱਜ ਬੇਨਤੀ ਕਰਦਾ ਕਿ ਮੈਨੂੰ ਨਵਾਂ ਰਿਕਸ਼ਾ ਦੇ ਦਿਓ। ਕੀ ਭਲਾ ਕਹਿਣਾ, ਦੱਸੋ।
ਗੁਰੂ ਰਾਮਦਾਸ ਪਾਤਸ਼ਾਹ ਜੀ, ਸਾਨੂੰ ਨਵਾਂ ਰਿਕਸ਼ਾ ਸਾਨੂੰ ਮਤਲਬ ਦੇ ਦਿਓ, ਅਸੀਂ ਕੋਈ ਰੋਟੀ ਕਮਾ ਕੇ ਖਾ ਸਕੀਏ।
ਬਿਲਕੁਲ। ਇਹ ਗੱਲ ਕਹਿ ਕੇ ਤੇ ਤੁਸੀਂ ਕੰਮ ਕਰਿਓ। ਕੱਲ੍ਹ ਤੁਸੀਂ ਜੇਸੀ ਰਿਕਸ਼ੇ ਵਾਲੇ ਨਾ, ਨਾਈ ਵਾਲੇ ਮੋੜ ਤੇ,
ਅੱਛਾ।
ਉਹਦੇ ਕੋਲ ਚਲੇ ਜਾਇਓ।
ਅੱਛਾ ਜੀ।
ਆਹ ਰਿਕਸ਼ਾ ਆਪਣਾ ਦੇ ਦਿਓ, ਨਵਾਂ ਲੈ ਲੈਣਾ, ਠੀਕ ਹੈ ਜੀ? ਠੀਕ ਆ, ਪਹੁੰਚ ਜਾਇਓ ਸਵੇਰੇ, ਪਰ ਪਹਿਲੇ ਅਰਦਾਸ ਕਰਨੀ ਹੈ। ਕੀ ਭਲਾ?
ਸਵੇਰ ਦੇ ਟਾਈਮ।
ਹਾਂ, ਮਹਾਰਾਜ ਹਾਂ।
ਸਵੇਰ ਦੇ ਟਾਈਮ ਉੱਠ ਕੇ। ਗੁਰੂ ਮਹਾਰਾਜ ਗੁਰੂ ਰਾਮਦਾਸ ਜੀ, ਸਾਨੂੰ ਰੋਟੀ ਦਾ ਰੁਜ਼ਗਾਰ ਵਾਸਤੇ ਨਵਾਂ ਰਿਕਸ਼ਾ ਲੈ ਦਿਓ।
ਹਾਂ। ਹਾਂ, ਇਹ ਅਰਦਾਸ।
ਤੁਹਾਡੀ ਬੜੀ ਕਿਰਪਾ ਹੈ।
ਆਹ ਅਰਦਾਸ ਕਰਕੇ ਤੇ ਕੱਲ੍ਹ ਸਵੇਰੇ ਉੱਥੇ ਪਹੁੰਚ ਜਾਓ ਜੇਸੀ ਰਿਕਸ਼ੇ ਵਾਲੇ ਕੋਲ।
ਅੱਛਾ ਜੀ।
ਠੀਕ ਹੈ, ਤੇ ਤੁਹਾਨੂੰ ਨਵਾਂ ਰਿਕਸ਼ਾ ਦੇ ਦੇਣਗੇ ਮਹਾਰਾਜ, ਠੀਕ ਹੈ। ਇਹ ਬਹੁਤ ਜ਼ਿਆਦਾ ਖਰਾਬ।
ਤੇਰੇ ਬੱਚੇ ਜੀ ਮਹਾਰਾਜ ਤੇਰਾ ਭਲਾ ਤੈਨੂੰ ਮਹਾਰਾਜ ਬਹੁਤਾ ਬਹੁਤਾ ਦੇਵੇ।
ਨਹੀਂ, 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 ਗੁਰੂ ਰਾਮਦਾਸ ਪਾਤਸ਼ਾਹ ਜੀ ਕਰਨ ਵਾਲੇ ਆ। ਤੁਸੀਂ ਬਸ ਮਿਹਨਤ ਕਰਦੇ ਰਹੋ ਤੇ ਬਾਬਾ ਜੀ, ਸਾਨੂੰ ਇੰਨਾ ਕੁ ਬੜਾ ਵਾ, ਠੀਕ ਹੈ। ਤੁਹਾਡੇ ਵਰਗਿਆਂ ਦੇ ਨਾਲ ਖੜਨਾ ਅਸੀਂ।
ਤੁਹਾਡੇ ਜੀਂਦੇ ਰਹਿਣ।
ਨਹੀਂ, ਨਹੀਂ, ਨਹੀਂ ਪਿਆਰਿਓ, ਅਸੀਂ ਤਾਂ ਚਾਹੁੰਦੇ ਹਾਂ ਕਿ ਤੁਹਾਡੇ ਵਰਗਿਆਂ ਦਾ ਜਿਹੜਾ ਰੁਜ਼ਗਾਰ ਚੱਲੇ। ਰੱਖਿਓ ਆਪਣਾ, ਤੇ ਬਾਕੀ ਕੋਈ ਨਹੀਂ, ਗੁਰੂ ਰਾਮਦਾਸ ਬਸ ਇੱਕੋ ਬੇਨਤੀ।
ਤੁਹਾਡਾ ਭਲਾ ਮਹਾਰਾਜ ਤੁਹਾਨੂੰ ਬਹੁਤਾ ਬਹੁਤਾ
ਨਹੀਂ, ਨਹੀਂ, ਤੁਸੀਂ ਅਰਦਾਸ ਬੇਨਤੀ ਗੁਰੂ ਰਾਮਦਾਸ ਪਾਤਸ਼ਾਹ ਨੂੰ ਕਰਨੀ, ਤੁਹਾਨੂੰ ਦੇਣ ਵਾਲਾ ਕੌਣ ਹੈ? ਤੁਹਾਡਾ ਬੇਅੰਤ ਗੁਰੂ, ਗੁਰੂ ਰਾਮਦਾਸ ਪਾਤਸ਼ਾਹ।
ਠੀਕ ਹੈ ਜੀ।
ਠੀਕ ਹੈ ਜੀ, ਇਹ ਕੰਮ ਤੁਸੀਂ ਕਰਨਾ।
ਤੁਹਾਡਾ ਮਹਾਰਾਜ ਭਲਾ ਕਰੇ।
ਨਹੀਂ, ਚਲੋ ਠੀਕ ਹੈ।
ਅਸੀਂ ਹੁਣ ਜਾ ਸਕਦੇ ਹਾਂ ਜੀ ਘਰ ਨੂੰ?
ਬਿਲਕੁਲ, ਤੁਸੀਂ ਜਾਓ ਘਰ, ਜਾ ਕੇ ਅੱਜ ਸ਼ਾਂਤੀ ਨਾਲ ਆਪਣੇ ਘਰ ਦੀ ਨੂੰ ਦੱਸੋ, ਬੱਚਿਆਂ ਨੂੰ ਦੱਸਿਓ ਕਿ ਅੱਜ ਗੁਰੂ ਦਾ ਸਿੰਘ ਮਿਲਿਆ ਸੀ, ਦਮਾਲਾ ਉਹਨੇ ਬੰਨ੍ਹਿਆ ਸੀ, ਵੱਡੀ ਸ਼ੀਸ਼ ਸਾਹਿਬ ਪਾਈ ਸੀ, ਗੁਰੂ ਰਾਮਦਾਸ, ਗੁਰੂ ਰਾਮਦਾਸ ਜਪਦਾ ਸੀ ਤੇ ਮੈਨੂੰ ਕਹਿ ਕੇ ਗਿਆ ਹੈ ਕਿ ਬਾਪੂ ਜੀ, ਤੁਹਾਨੂੰ ਕੱਲ੍ਹ ਨਵਾਂ ਰਿਕਸ਼ਾ ਲੈ ਕੇ ਦੇਵਾਂਗੇ, ਠੀਕ ਹੈ?
ਹਾਂ, ਹਾਂ।
ਇਹ ਤੁਸੀਂ ਦੱਸਿਓ ਆਪਣੇ ਆ ਜਾਓ, ਆ ਜਾਓ, ਠੀਕ ਹੈ ਜੀ।
ਮੈਂ 11 ਵਜੇ ਆਣਾ ਜੀ। ਤੇਰੇ ਬੱਚੇ ਜੀ, ਤੇਰਾ
ਓਕੇ ਜੀ, ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਜੀ।
ਵਾਹਿਗੁਰੂ ਜੀ, ਵਾਹਿਗੁਰੂ ਜੀ। ਜੀ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਬਾਬੇ ਕਿੱਦਾਂ, ਠੀਕ ਹੋ?
ਮਹਾਰਾਜ ਠੀਕ ਹੈ।
ਮੈਂ ਥੋੜ੍ਹਾ ਲੇਟ ਹੋ ਗਿਆ ਬਾਬਾ ਜੀ, ਮਾਫੀ ਚਾਹੁੰਦਾ। ਮੈਂ ਥੋੜ੍ਹਾ ਲੇਟ ਹੋ ਗਿਆ।
ਠੀਕ ਹੈ। ਤੁਸੀਂ ਹਾਂ, ਖਾ ਲਿਆ।
ਰੋਟੀ ਪਾਣੀ ਖਾ ਲਿਆ? ਰੋਟੀ ਖਾ ਲਈ ਆ? ਸਵੇਰੇ ਗਏ ਸੀ ਗੁਰਦੁਆਰੇ?
ਗੁਰਦੁਆਰੇ ਗਏ ਸੀ।
ਮੈਂ ਕੀ ਕਿਹਾ ਸੀ, ਕਹਿ ਕੇ ਆਏ ਹੋ?
ਧੰਨ ਧੰਨ ਗੁਰੂ ਰਾਮਦਾਸ ਮੈਂ ਕਿਹਾ ਪੰਜ ਛੇ ਵਾਰ।
ਅੱਛਾ, ਕੀ?
ਤੇ ਮਹਾਰਾਜ ਗੱਡੀ ਮੈਨੂੰ ਨਵੀਂ ਦਿਓ।
ਕਹਿ ਤਾ ਮਹਾਰਾਜ ਨੂੰ ਕਿਹਾ ਵਾ?
ਹਾਂ, ਕਿਹਾ ਗੁਰੂ ਰਾਮਦਾਸ ਨੂੰ।
ਅੱਛਾ, ਮਹਾਰਾਜ ਨੂੰ ਕਿਹਾ।
ਸਵੇਰੇ ਉੱਠ ਕੇ ਪਹਿਲਾਂ ਇਹੋ ਭਜਨ ਕਿਹਾ ਸੀ ਤੁਹਾਡਾ।
ਅੱਛਾ।
ਮੈਂ ਰੋਜ਼ਾਨਾ ਜਾਨਾ ਜੀ ਗੁਰੂ ਘਰ।
ਤੇ ਕਹਿ ਕੇ ਆਏ ਮਹਾਰਾਜ ਨੂੰ ਫਿਰ?
ਹਾਂ, ਸਭ ਕੁਛ ਕਿਹਾ।
ਹਾਂ। ਤੇ ਕੀ ਕਹਿੰਦੇ ਫਿਰ ਮਹਾਰਾਜ?
ਮਹਾਰਾਜ ਨੇ ਕਿਹਾ, ਠੀਕ ਹੈ ਜੀ।
ਮਹਾਰਾਜ ਨੇ ਕਿਹਾ ਨਾ, ਜਾ ਫਿਰ ਲਿਆਇਆ ਜਾ ਸਿੰਘ ਹੈ।
ਅਸੀਂ ਤਾਂ ਤੁਹਾਡੇ ਭਜਨ ਤੇ ਸਵੇਰ ਦੇ ਆਏ ਹਾਂ।
ਸਵੇਰ ਦੇ ਆਏ।
ਹਾਂ, 11
ਮੈਂ ਨਾ ਬਾਬਾ ਜੀ ਥੋੜ੍ਹਾ ਜਿਹਾ ਮੈਂ ਨਾ ਲੇਟ ਹੋ ਗਿਆ, ਮੈਂ ਨਾ ਕਿਤੇ ਜਾਣਾ ਸੀ, ਤਾਂ ਕਰਕੇ ਥੋੜ੍ਹਾ ਜਿਹਾ ਲੇਟ ਹੋ ਗਿਆ, ਮੈਂ ਮਾਫੀ ਚਾਹੁੰਦਾ।
ਕੰਮ ਪੈ ਗਿਆ ਜਾਂਦਾ।
ਹਾਂ, ਕੰਮ ਪੈ ਗਿਆ ਮੈਨੂੰ। ਵੇਖੋ ਮਾੜਾ ਜਿਹਾ ਚਲਾ ਕੇ ਕਿਤਨਾ ਦਾ ਲੱਗਦਾ। ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਸੋ ਬਾਬਾ ਜੀ ਨੂੰ ਆਹ ਰਿਕਸ਼ਾ ਲੈ ਦਿੱਤਾ ਜੀ, ਬਿਲਕੁਲ ਨਵਾਂ। ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ। ਸੋ ਸਾਡੇ ਬਾਬੇ ਕਿੰਨੇ ਖੁਸ਼ ਆ, ਦੇਖੋ। ਅਜਿਹੇ ਬਾਬਿਆਂ ਦੀ ਮਦਦ ਕਰਿਆ ਕਰੋ ਜਿਨ੍ਹਾਂ ਨੂੰ ਲੋੜ ਆ। ਬਾਬਾ ਜੀ, ਬਿਲਕੁਲ ਬ੍ਰੈਂਡ ਨਿਊ, ਨੀਲਾ ਰੰਗ ਬਹੁਤ ਸੋਹਣਾ ਲੱਗਦਾ ਪਿਆ ਜੀ। ਚਲਾ ਕੇ ਵੇਖੋ, ਚਲਾ ਕੇ। ਧੰਨ ਗੁਰੂ ਰਾਮਦਾਸ, ਕਿੰਨੇ ਖੁਸ਼ ਆ ਬਜ਼ੁਰਗ। ਸੋ ਨਹੀਂ ਲਿਆ ਜਾਂਦਾ ਅਜਿਹੇ ਬਜ਼ੁਰਗਾਂ ਕੋਲੋਂ ਰਿਕਸ਼ੇ, ਨਹੀਂ ਲਏ ਜਾਂਦੇ। 25 ਸਾਲ ਕਹਿੰਦੇ ਹੋ ਗਏ ਆ, ਮੇਰੇ ਕੋਲ ਰਿਕਸ਼ਾ ਨਹੀਂ ਲਿਆ ਗਿਆ। ਸੋ ਕਿੰਨੇ ਖੁਸ਼ ਹੋ ਗਏ ਆ। ਐਵੇਂ ਤੁਹਾਡਾ ਗੁਰੂ, ਗੁਰੂ ਰਾਮਦਾਸ ਪਾਤਸ਼ਾਹ ਖੁਸ਼ ਹੁੰਦਾ ਜੀ, ਜੇ ਤੁਸੀਂ ਐਵੇਂ ਹੈਲਪ ਕਰਦੇ ਕਿਸੇ ਦੀ। ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ ਜੀ। ਤੇ ਬਾਬਾ ਜੀ ਕਿੰਨੇ ਖੁਸ਼ ਆ, ਦੇਖੋ ਤੁਸੀਂ। ਹਾਂਜੀ ਪਿਆਰਿਓ, ਖੁਸ਼ ਹੋ? ਹਲਕੀ ਚੱਲਦੀ ਏ ਉਹਦੇ ਨਾਲ?
ਬੜੀ ਤੁਹਾਡੇ ਗੁਰੂ ਦੀ ਮਿਹਰ ਹੈ।
ਹਲਕੀ ਚੱਲਦੀ ਹੈ।
ਸਭ ਕੁਝ ਠੀਕ ਹੈ ਜੀ, ਸਭ ਕੁਝ ਗੁਰੂ ਦੀ ਮਿਹਰ ਹੈ।
ਤੁਹਾਡਾ ਗੁਰੂ ਬੜਾ ਬੇਅੰਤ ਹੈ ਪਿਆਰਿਓ, ਤੁਹਾਡਾ ਗੁਰੂ ਬੜਾ ਬੇਅੰਤ ਹੈ, ਉਹ ਆ ਗੁਰੂ ਰਾਮਦਾਸ ਪਾਤਸ਼ਾਹ। ਚਲੋ ਆਜੋ, ਪੈਸੇ ਦੇ ਦਈਏ ਇਹਦੇ। ਆਜੋ। ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ। ਆਜੋ, ਆਜੋ ਅੰਦਰ। ਬਈ, ਇਹ ਮਾਇਆ ਵਾ ਗੁਰਸਿੱਖਾਂ ਦਾ ਦਸਵੰਧ, ਠੀਕ ਹੈ, ਜਿਹੜੀ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਤੁਹਾਡੇ ਵਾਸਤੇ ਭੇਜੀ ਹੈ। ਤੁਸੀਂ ਅਰਦਾਸ ਕਰਕੇ ਆਏ ਸੀ ਨਾ ਮਹਾਰਾਜ ਨੂੰ, ਤੇ ਬਾਬਾ ਜੀ ਨੇ ਆਹ ਮਾਇਆ ਤੁਹਾਡੇ ਵਾਸਤੇ ਭੇਜੀ ਹੈ। ਤੁਸੀਂ ਕਿਹਾ ਸੀ ਨਵਾਂ ਰਿਕਸ਼ਾ ਚਾਹੀਦਾ, ਆਹ ਲਓ ਤੁਹਾਡੀ ਮਾਇਆ, ਇਹ ਤੁਸੀਂ ਸਿੰਘ ਸਾਹਿਬ ਨੂੰ ਦੇ ਦਿਓ ਤੇ ਰਿਕਸ਼ਾ ਤੁਹਾਡਾ। ਤੁਹਾਡਾ ਗੁਰੂ ਬੇਅੰਤ ਹੈ, ਉਹ ਹੈਗੇ ਆ, ਉਹ ਵਰਤਦੇ ਆ, ਸਹਾਇਤਾ ਕਰਦੇ ਆ।
ਸਹਾਇਤਾ ਕਰਦੇ।
ਹੈਗੇ ਨਾ? ਹੈਗੇ ਕਿ ਨਹੀਂ ਹੈਗੇ? ਹੈਗੇ ਆ। ਚਲੋ, ਆਹ ਲਓ ਮਾਇਆ, ਆਹ ਦੇ ਦਿਓ ਭਾਜੀ ਉਹਨਾਂ ਨੂੰ। ਹਾਂ, ਦੇ ਦਿਓ, ਆਪਣੇ ਹੱਥੀਂ ਦੇ ਦਿਓ। ਠੀਕ ਹੈ ਜੀ, ਅੱਜ ਤੋਂ ਆਹ ਗੱਡੀ ਤੁਹਾਡੀ ਆ, ਠੀਕ ਹੈ ਬਈ। ਆਹ ਗੱਡੀ ਹਲਕੀ ਹੈ, ਤੁਹਾਨੂੰ ਵਧੀਆ ਰਹੂਗੀ, ਹੁਣ ਸਵਾਰੀ ਬੈਠੂਗੀ?
ਹਾਂ, ਬੜੀ ਗੁਰੂ ਮਹਾਰਾਜ ਦੀ, ਹੁਣ ਹੱਸ ਕੇ ਸਵਾਰੀ ਬਹੂਗੀ।
ਹੱਸ ਕੇ ਬੈਠੇਗੀ ਸਵਾਰੀ ਹੁਣ?
ਬਹੇਗੀ ਜੀ। ਪਹਿਲੇ ਛਿਟਕਣੀ ਚੋਂ ਨਿਕਲ ਆਵਾਂਗੇ, ਆਪ ਤੇ ਹਾਂ ਭਿੱਜਣਾ ਹੀ ਭਿੱਜਣਾ। ਹਾਂ। ਸਵਾਰੀ ਨਾ ਭਿੱਜੇਗੀ, ਉਹ 4 ਰੁਪਈਏ ਬਣਨਗੇ।
4 ਰੁਪਈਏ ਬਣਨਗੇ।
ਟੱਪ ਹੋ ਗਿਆ। ਹਾਂ। ਨਵੀਂ ਗੱਡੀ ਬਣ ਗਈ ਆ। ਹਾਂ। ਬੜੀ ਗੁਰੂ ਮਹਾਰਾਜ ਦੀ ਕਿਰਪਾ ਹੋ ਗਈ ਆ।
ਗੁਰੂ ਮਹਾਰਾਜ ਦੀ ਕਿਰਪਾ ਹੋ ਗਈ ਹੈ। ਨਹੀਂ, ਸ਼ੁਕਰ ਹੈ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਕਿ ਤੁਹਾਡੇ ਵਰਗਿਆਂ ਦੇ ਅਸੀਂ ਕੰਮ ਆ ਸਕੇ। ਐਕਚੁਅਲੀ ਅਸੀਂ ਵੀ ਇਹੀ ਚੀਜ਼ ਕਹਿੰਦੇ ਹਾਂ ਕਿ ਤਿੰਨ ਲੰਗਰ ਦੀ ਜਗ੍ਹਾ ਲੰਗਰ ਇੱਕ ਕਰ ਲਈਏ ਤੇ ਤੁਹਾਡੇ ਵਰਗਿਆਂ ਨੂੰ ਕਿਰਤ ਦਈਏ, ਹੈ ਨਾ, ਰੁਜ਼ਗਾਰ ਦਈਏ। ਕਿ ਤੁਹਾਨੂੰ ਸਾਰੀ ਜ਼ਿੰਦਗੀ ਗੁਰੂ ਸਾਹਿਬ ਤੇ ਕੋਈ ਗਿਲਾ ਸ਼ਿਕਵਾ ਨਹੀਂ ਆਇਆ ਕਿ ਗਰੀਬੀ ਸੀ ਸਾਰੀ ਜ਼ਿੰਦਗੀ? ਕੋਈ ਗਿਲਾ ਸ਼ਿਕਵਾ ਹੈਗਾ ਮਹਾਰਾਜ ਦੇ?
ਕੋਈ ਨਹੀਂ ਜੀ।
ਕੋਈ ਨਹੀਂ, ਕੋਈ ਵੀ ਗਿਲਾ ਸ਼ਿਕਵਾ ਨਹੀਂ। ਜੋ ਦਿੱਤਾ ਸਭ ਸ਼ੁਕਰ ਹੈ।
ਸ਼ੁਕਰ ਹੈ ਸ਼ੁਕਰਾਨੇ ਦਾ, ਜੋ ਦਿੰਦਾ।
ਸ਼ੁਕਰ ਹੈ।
ਸੱਤ ਕਰਕੇ ਉਹਨੂੰ ਆਖੀਦਾ ਵੀ ਠੀਕ ਹੈ, ਜੋ ਮਾਲਕਾ ਤੂੰ ਦੇਣਾ ਉਹ ਦੇਣਾ।
ਸ਼ੁਕਰ ਹੈ ਜੀ।
ਸਾਡੀ ਕਿਸਮਤ ਵਿੱਚ ਲਿਖਿਆ ਉਹ ਮਿਲਣਾ।
ਗਿਲਾ ਨਹੀਂ ਕੋਈ ਵੀ, ਗਰੀਬੀ ਹੈ, ਕੋਈ ਵੀ, ਕੋਈ ਗਿਲਾ ਸ਼ਿਕਵਾ ਨਹੀਂ। ਧੰਨ ਗੁਰੂ ਰਾਮਦਾਸ, ਕੋਈ ਸ਼ਿਕਵਾ ਨਹੀਂ ਹੈ। ਇੰਨਾ ਬਾਬਾ ਜੀ ਕਿੱਥੋਂ ਆਂਦਾ ਭਰੋਸਾ ਇੰਨਾ ਤੁਹਾਡੇ 'ਚ, ਇੰਨਾ ਸਬਰ ਸੰਤੋਖ?
ਭਰੋਸਾ ਉਹ ਬਾਬਾ ਜੀ ਦੇਣ ਵਾਲਾ ਜੀ।
ਮਹਾਰਾਜ ਜੀ ਦਿੰਦਾ, ਹੈ ਨਾ?
ਮਹਾਰਾਜ ਜੀ ਦੇਣ ਵਾਲਾ ਆ। ਉਹ ਹੀ ਹਰ ਕੋਈ ਵੇਂਹਦਾ, ਉਹ ਨਿਗਾਹ ਨਾਲ ਜੋ ਮਾੜਾ ਚੰਗਾ ਬੰਦਾ।
ਲਓ। ਠੀਕ ਹੈ ਜੀ।
ਬੜੀ ਤੁਹਾਡੀ
ਧਿਆਨ ਨਾਲ ਜਾਇਓ। ਨਹੀਂ, ਕਿਰਪਾ ਗੁਰੂ ਰਾਮਦਾਸ ਪਾਤਸ਼ਾਹ ਦੀ, ਸਾਡੀ ਨਹੀਂ।
ਤੇਰੇ ਬੱਚੇ ਜੀਣ।
ਨਹੀਂ, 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 ਨਹੀਂ ਬਾਬਾ ਜੀ, ਤੁਹਾਡੀਆਂ ਅਸੀਸਾਂ ਨਾਲ ਅਸੀਂ ਤੁਹਾਡੇ ਵਰਗਿਆਂ ਦੇ ਕੰਮ ਆ ਸਕੀਏ। ਇਹ ਅਸੀਸ ਦਿਓ, ਪੰਜਾਬੀਅਤ ਦੇ ਲਈ ਅਸੀਂ ਕੰਮ ਕਰ ਸਕੀਏ। ਤੁਹਾਡੇ ਵਰਗੇ ਬਜ਼ੁਰਗਾਂ ਦਾ ਮੈਸੇਜ ਆਪਣੀ ਕੌਮ ਨੂੰ ਦੇ ਦਈਏ ਕਿ ਭਾਈ ਸਾਡੇ ਬਜ਼ੁਰਗ ਰੁਲਦੇ ਪਏ ਨੇ, ਇਹਨਾਂ ਨੂੰ ਦੇਖੋ ਆ ਕੇ।
ਠੀਕ ਹੈ ਜੀ।
ਹੁਣ ਬਹੁਤ ਬਿਲਡਿੰਗਾਂ ਬਣਾ ਲਈਆਂ, ਬਹੁਤ ਵੱਡੇ ਰੱਬ ਦੇ ਘਰ ਬਣਾ ਲਏ, ਪਰ ਹੁਣ ਅਸੀਂ ਆਪਣੀ ਕੌਮ ਨੂੰ ਵੇਖੀਏ। ਠੀਕ ਹੈ ਜੀ, ਇਹ ਤੁਸੀਂ ਅਰਦਾਸ ਕਰਿਓ। ਠੀਕ ਹੈ ਜੀ। ਹਾਂ। ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ, ਸਵਾਸ ਸਵਾਸ ਗੁਰੂ ਰਾਮਦਾਸ ਜੀ, ਸਵਾਸ ਸਵਾਸ ਗੁਰੂ ਰਾਮਦਾਸ ਜੀ, ਸਵਾਸ ਸਵਾਸ ਗੁਰੂ ਰਾਮਦਾਸ ਜੀ। ਚਲੋ ਠੀਕ ਹੈ ਪਿਆਰਿਓ, ਓਕੇ ਜੀ, ਓਕੇ, ਪਹੁੰਚੋ ਪਿਆਰਿਓ। ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੋ ਬਜ਼ੁਰਗ ਖੁਸ਼ ਆ ਜੀ, ਨਵੀਂ ਗੱਡੀ ਮਿਲ ਗਈ ਆ। ਕੱਲ੍ਹ ਜਿਹੜੀ ਗੱਡੀ ਸੀ ਬਹੁਤ ਖਰਾਬ ਸੀ, ਸੋ ਅੱਜ ਬਜ਼ੁਰਗਾਂ ਨੂੰ ਨਵੀਂ ਗੱਡੀ ਮਿਲ ਗਈ ਆ। ਓਕੇ ਜੀ, ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ।